ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਾਟਨ ਦੇ ਸੂਟ। ਤੇ ਇਹ ਦੇਖੋ ਆਪਣਾ ਪਹਿਲਾ ਸੂਟ। ਇਹਦੇ ਦੇਖੋ ਪਹਿਲਾਂ ਘੇਰਾ ਬਣਿਆ ਹੋਇਆ, ਦੇਖੋ ਇਹਦਾ ਫਲਾਵਰ ਨਾਲ ਪੇਂਟ ਪ੍ਰਿੰਟ ਹੈਗਾ ਇਹ। ਤੇ ਇਹ ਨੈਕ ਦੇ ਉੱਪਰ ਪੱਟੀ ਲੱਗੀ ਹੋਈ ਆ ਤੇ ਜਿਹੜੀਆਂ ਸਲੀਵਸ ਨੇ ਉਹਦੀਆਂ, ਉਹਨਾਂ ਦੇ ਉੱਪਰ ਵੀ ਵਰਕ ਆ। ਇਹਦੀ ਜਿਹੜੀ ਬਾਟਮ ਆ ਉਹ ਪਲੇਨ ਆ ਐਂਡ ਦੁਪੱਟਾ ਇਹਦਾ ਹੈਗਾ ਹਾਫ ਪਿਓਰ ਦਾ। ਇਹ ਜਿਹੜਾ ਸੂਟ ਆ ਤੁਹਾਨੂੰ ਲੱਗੂਗਾ 1700 ਰੁਪਏ ਦਾ। ਤੁਸੀਂ ਐਜ਼ ਅ ਪਾਰਟੀ ਵੇਅਰ we use ਕਰ ਸਕਦੇ ਹੋ। ਜਿਹੜਾ ਸੈਕੰਡ ਸੂਟ ਆ ਆਪਣਾ, ਇਹ ਦੇਖੋ, ਇਹਦੇ ਨਾਲ ਹੈਂਡ ਵਰਕ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਪ੍ਰਿੰਟ ਦੇ ਉੱਪਰ। ਬਹੁਤ ਸੋਹਣਾ ਕਲਰ ਆ ਇਹ ਗਰਮੀਆਂ ਵਾਲਾ। ਇਹਦੇ ਨਾਲ ਇਹ ਹੈਗੀ ਆ ਇਹਦੀ ਬਾਟਮ ਤੇ ਇਹ ਆ ਗਿਆ ਇਹਦਾ ਪਿਓਰ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸੈਕੰਡ ਕਲਰ ਇਹਦਾ ਇਹ ਵਾਲਾ। ਇਹਦਾ ਪ੍ਰਾਈਸ ਵੀ 1700 ਆ। ਥਰਡ ਸੂਟ ਆ ਜਿਹੜਾ, ਇਹ ਦੇਖੋ, ਇਹਦੇ ਘੇਰੇ ਦੇ ਉੱਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਨੈਕ ਤੇ ਵੀ। ਇਹ ਇਹਦੇ ਪੌਂਚਿਆਂ ਤੇ ਵਰਕ ਆਊਗਾ। ਇਹਦਾ ਜਿਹੜਾ ਦੁਪੱਟਾ ਉਹ ਹੈਗਾ ਮਸਲੀਨ ਦਾ ਦੁਪੱਟਾ। ਇਹਦਾ ਦੁਪੱਟਾ ਮਸਲੀਨ ਦਾ। ਇਹ ਸੂਟ ਦਾ ਜਿਹੜਾ ਪ੍ਰਾਈਸ ਆ ਉਹ ਵੀ ਹੈਗਾ 1700 ਰੁਪਏ। ਇਹ ਬਹੁਤ ਹੀ ਸੋਹਣੇ ਕਲਰ ਨੇ ਗਰਮੀ 'ਚ ਵੇਅਰ ਕਰਨ ਵਾਸਤੇ। ਜਿਹੜਾ ਨੈਕਸਟ ਸੂਟ ਆ ਆਪਣਾ, ਉਹ ਇਸ ਤਰ੍ਹਾਂ ਦਾ ਬਣਿਆ ਹੋਇਆ। ਇਹ ਨੈਕ ਦੇ ਉੱਪਰ ਆ ਜਾਊਗਾ ਤੇ ਇਹ ਇਹਦੀ ਬਾਟਮ ਆ। ਦੁਪੱਟਾ ਦੇਖੋ ਇਹਦਾ ਕਿੰਨਾ ਸੋਹਣਾ ਬਣਿਆ ਹੋਇਆ। ਇਹ ਦੇਖੋ ਇਹਦਾ ਦੁਪੱਟਾ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੂਜਾ ਕਲਰ ਇਹਦਾ ਇਹ ਵਾਲਾ। ਜਿਹੜਾ ਨੈਕਸਟ ਸੂਟ ਆ ਆਪਣਾ, ਇਹਦੇ ਵਿੱਚ ਤੁਹਾਨੂੰ 4 ਤੋਂ 5 ਕਲਰ ਮਿਲ ਜਾਣਗੇ। ਇਹ ਹੋਮਮੇਡ ਦਾ ਪੀਸ ਆ। ਇਹ ਦੇਖੋ, ਇਹਦੇ ਨਾ ਫਰੰਟ ਦੇ ਉੱਪਰ ਵੀ ਪ੍ਰਿੰਟ ਵਰਕ ਆ ਐਂਡ ਬੈਕ ਦੇ ਉੱਤੇ ਵੀ ਪ੍ਰਿੰਟ ਵਰਕ ਆ। ਜਿਹੜੀ ਇਹਦੀ ਬਾਟਮ ਆ ਉਹ ਪਲੇਨ ਹੋਊਗੀ ਤੇ ਇਹਦਾ ਦੁਪੱਟਾ ਪ੍ਰਿੰਟ। ਇਹਦੇ ਵਿੱਚ ਤੁਹਾਨੂੰ 4 ਤੋਂ 5 ਕਲਰ ਮਿਲ ਜਾਣਗੇ। ਜਿਹਦੇ ਕਲਰ ਹੋਣਗੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੇ, ਜਿਹਦੇ ਵਿੱਚ ਨਹੀਂ ਹੋਊਗਾ ਉਹ ਸਿੰਗਲ ਪੀਸ ਹੋਊਗਾ। ਪਲੀਜ਼ ਜੇ ਕਿਸੇ ਨੇ ਵੀ ਆਰਡਰ ਕਰਨੇ ਆ ਤਾਂ ਜਲਦੀ ਤੋਂ ਜਲਦੀ ਸੂਟਾਂ ਨੂੰ ਆਰਡਰ ਕਰਿਓ, ਕਿਉਂਕਿ ਇਹ ਇੱਕੋ ਹੀ ਵਾਰ ਇਹ ਮਿਲਦੇ ਆ ਸੂਟ, ਵਾਰ-ਵਾਰ ਨਹੀਂ ਮਿਲਦੇ ਹੈਗੇ ਤੇ ਪ੍ਰਾਈਸ ਵੀ ਬਾਜ਼ਾਰ ਨਾਲੋਂ ਤੁਹਾਨੂੰ ਘੱਟ ਮਿਲਣਗੇ। ਤੇ ਜੇ ਤੁਸੀਂ ਆਰਡਰ ਕਰਨਾ ਤਾਂ ਤੁਸੀਂ ਮੇਰੇ ਨੰਬਰ 9465440735, 9465440735 ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਨੂੰ ਆਰਡਰ ਕਰ ਸਕਦੇ ਹੋ। ਧੰਨਵਾਦ।